ਦਿਆ ਲੱਗਦਾ ਸੰਦੇਾਸ ਨਹੀਂ ਹੈਗੇ ਕਿ ਮਿਲ ਜੇਗਾ ਲੋਕਾਂ ਨੂੰ ਜੁੜ ਰਿਸ਼ ਕਰਦੇ ਤੁਹਾਨੂੰ ਨਹੀਂ ਜੀ ਨਹੀਂ ਕਰਉਣਾ ਚਾਹੀਦਾ ਕਿਉਂਕਿ ਅੱਜ ਸਾਡ ਕੋ ਪ੍ਰੂਫੀ ਸਾਡਾ ਮਿਲ ਗਿਆ ਹਨਾ ਤੇ ਜੇ ਸਾਡ ਕੋ ਨਾ ਹੁੰਦਾ ਜੇ ਇਹ ਨਾ ਕਰਵਾਇਦਾ ਸਾਨੂੰ ਨਹੀਂ ਸੀ ਮਿਲਣਾ ਮੜਾ ਛਾ ਲੱਗ ਰਿਹਾ ਜੀ ਬੜਾ ਵਧੀਆ ਲੱਗ ਰਿਹਾ ਦੇਖ ਕੇ ਕਿ ਜਿਹੜਾ ਐਸਐਫੀ ਸਾਹਿਬ ਨੇ ਉਹਨਾਂ ਦੀ ਸਾਰੀ ਟੀਮ ਨੇ ਇਹ ਉਪਰਾਲਾ ਦੇਖੋ ਲਿਆ ਵੀ 200 ਮੋਬਾਈਲ ਲੱਭ ਲਿਆ ਤੇ 500 ਮੋਬਾਈਲ ਅੱਜ ਤੋਂ ਪਹਿਲੇ ਇਲਾਕੇ ਦੇ ਚੁਕੇ ਨੇ

ਕੋਣ ਨੂੰ ਕਰਾ ਜਿਹੜਾ ਸ਼ੁਕਰ ਦੀ ਤਰ੍ਹਾਂ ਮੇਰੇ ਮੋਬਾਈਲ ਹਾਂਜੀ ਨਹੀਂ ਕਰਾਉਣਾ ਚਾਹੀਦਾ ਕਿਉਂਕਿ ਅੱਜ ਸਾਡੇ ਕੋਲ ਪ੍ਰੂਫ ਹੀ ਸਾਡਾ ਮਿਲ ਗਿਆ ਹਨਾ ਤੇ ਜੇ ਸਾਡੇ ਕੋਲ ਨਾ ਹੁੰਦਾ ਜੇ ਅਸੀਂ ਨਾ ਕਰਵਾਇਆ ਤਾਂ ਸਾਨੂੰ ਨਹੀਂ ਸੀ ਮਿਲਣਾ ਲੱਗਦਾ ਸੀ ਮੋਬਾਈਲ ਵਾਪਸ ਨਹੀਂ ਕਿੱਥੇ ਲੱਗਦਾ ਬੜਾ ਵਧੀਆ ਲੱਗਦਾ 118 ਨੂੰ ਜਗੀਰ ਕੋ ਅਮਰ ਸਾਹਿਬ ਕਦੋਂ ਦਾ ਮੋਬਾਈਲ ਚੋਰੀਆ ਹੈ ਕਿਸ ਤਰ੍ਹਾਂ ਹੈ ਤਿੰਨ ਚਾਰ ਮਹੀਨੇ ਹੋ ਗਏ ਕਿਸ ਤਰ੍ਹਾਂ ਜੁਰੀਆ ਹੈ ਏ ਨਹੀਂ ਪਤਾ ਹੁਣ ਆਟੋ ਵਿੱਚ ਡਿੱਗਾ ਜਾਂ ਕਿੱਥੇ ਡਿੱਗਾ ਹੈ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਮੋਬਾਈਲ ਮਿਲਦੇ ਆਂ ਮੈਂ ਪੰਜਾਬ ਸਰਕਾਰ ਦਾ ਪੁਲਿਸ ਦਾ ਕਨਿਵਾਦ ਕਰਦੀ ਆਂ ਜਿਨ੍ਹਾਂ ਨੇ ਇਥੋਂ ਤੀਕ ਮੈਂ ਵੀ ਕਿਸੇ ਨਾਲ ਨਹੀਂ ਦੱਲਦੀ ਉਹ ਮੋਬਾਈਲ ਨੂੰ ਮੋੜੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦਾ ਵੀ ਕਹਿਣਾ ਚਾਹੁੰਦੀ ਆ ਕਿ ਉਹ ਵੀ ਆਪਣਾ ਨਾਮ ਦਰਜ ਕਰਾਉਣ ਤੇ ਉਹ ਆਪਣਾ ਡੱਬੇ ਦਾ ਨਾਮ ਦੇਣ ਤੇ ਉਹਨਾਂ ਨੂੰ ਵੀ ਮਿਲ ਸਕ ਮਿਲ ਸਕਦਾ ਹੈ ਹਾਂਜੀ ਨਹੀਂ ਪਹਿਲੇ ਆਸ ਲਾਈ ਸੀਗੀ ਫਿਰ ਡੱਬੇ ਤੋਂ ਪਤਾ ਲੱਗਾ ਨਾ ਕਿ ਡੱਬਾ ਮੇਰਾ ਹੈਗਾ ਸੀਗਾ ਤੇ ਉਹਦੇ ਤੋਂ ਫਿਰ ਮੈਂ ਆਪਣੀ ਦਰਜ ਕਰਾਈ ਹਾਂਜੀ ਪੰਜਾਬ ਪੁਲਿਸ ਬਹੁਤ ਵਧੀਆ ਜੀ ਪੰਜਾਬ ਪੁਲਿਸ ਜਿੰਦਾਬਾਦ ਰੋਹਿਤ ਅਗਰਵਾਲ ਜੀ ਬਟਾਲੇ ਦੇ ਰਹਿਣ ਵਾਲੇ ਜੀ ਗਨਪਤੀ ਕਲੇਜ ਬੜਾ ਅੱਛਾ ਲੱਗ ਰਿਹਾ ਜੀ ਬੜਾ ਵਧੀਆ ਲੱਗ ਰਿਹਾ ਦੇਖ ਕੇ ਕਿ ਜਿਹੜਾ ਐਸਐਫਪੀ ਸਾਹਿਬ ਨੇ ਉਹਨਾਂ ਦੀ ਸਾਰੀ ਟੀਮ ਨੇ ਇਹ ਉਪਰਾਲਾ ਦੇਖੋ ਲਿਆ ਵੀ 200 ਮੋਬਾਈਲ ਲੱਭ ਲਿਆ ਤੇ 500 ਮੋਬਾਈਲ ਅੱਜ ਤੋਂ ਪਹਿਲੇ ਵੀ ਲੱਭ ਕੇ ਦੇ ਚੁੱਕੇ ਨੇ 700 ਮੋਬਾਈਲ ਲੱਭ ਕੇ ਦੇਣਾ ਬਹੁਤ ਛੋਟੀ ਗੱਲ ਨਹੀਂ ਹੈ ਬਹੁਤ ਹੀ ਵੱਡੀ ਗੱਲ ਹੈ ਜੀ ਸਸ ਦੇਖੋ ਮੈਨੂੰ ਤਾਂ ਨਹੀਂ ਲੱਗਦਾ ਸੀ ਕਿ ਮੋਬਾਈਲ ਮਿਲੇਗਾ ਕਹਿੰਦੇ ਜਰੂਰ ਸੀ ਕਿ ਮਿਲ ਜਾਏਗਾ ਪਰ ਮੈਨੂੰ ਇਦਾਂ ਲੱਗਦਾ ਸੀ ਕਿ ਇਹ ਮੋਬਾਈਲ ਮਿਲ ਨਹੀਂ ਸਕਦਾ ਕਦੀ ਕਿਉਂਕਿ ਕਿੱਥੇ ਚਲਾ ਗਿਆ ਕਿੱਥੇ ਨਹੀਂ ਗਿਆ ਕਿਸ ਨੂੰ ਪਤਾ ਹੀ ਨਹੀਂ ਮੋਬਾਈਲ ਮੇਰਾ ਕਿਹਾ ਲਗੀ ਐਪ੍ਰੋਕਸੀਮੇਟਲੀ ਕੋ ਡੇਢ ਤੋਂ 2 ਮਹੀਨੇ ਹੋਏ ਨੇ ਜੀ ਹਲੇ ਤੇ ਮੈਂ ਇਹੀ ਗੱਲ ਕੰਮਾ ਜਾਵਾਂਗੇ ਜੀ ਇੱਕ ਤੇ ਐਸਐਫੀ ਸਾਹਿਬ ਨੂੰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਇਹਨਾਂ ਦੀ ਪੂਰੀ ਟੀਮ ਦਾ ਕਿ ਜਿਨ੍ਹਾਂ ਨੇ ਇਹ ਉਪਰਾਲਾ ਚੁੱਕਿਆ ਤੇ ਸਾਰੇ ਦੇ ਮੋਬਾਈਲ ਲੱਭ ਕੇ ਵਾਪਸ ਕਰ ਰਹੇ ਨੇ ਮੋਬਾਈਲ ਲੱਭਣ ਦੀ ਬਿਲਕੁਲ ਆਸ ਨਹੀਂ ਸੀ ਹੈਗੀ ਲੇਕਿਨ ਮੋਬਾਈਲ ਅੱਜ ਮੈਨੂੰ ਮਿਲ ਰਿਹਾ ਕਹਿ ਰਹੇ ਨੇ ਮੋਬਾਈਲ ਮਿਲ ਗਿਆ ਤੁਹਾਨੂੰ ਅੱਜ ਦੇ ਰਹੇ ਆ ਤੇ ਮੈਂ ਸਮਝਣਾ ਕਿ ਇਹ ਬਹੁਤ ਵਧੀਆ ਗੱਲ ਹੈ ਜਿਹੜੀ ਐਸਐਫਪੀ ਸਾਹਿਬ ਨੇ ਇਹ ਬੀੜਾ ਚੁੱਕਿਆ ਵਾ ਤੇ ਇਹ ਕਰ ਰਹੇ ਨੇ ਨੀ ਕੰਪਲੇਂਟ ਲਿਖਾਣੀ ਚਾਹੀਦੀ ਹੈ ਜੀ ਦੇਖੋ ਜਦੋਂ ਸਾਡੀ ਕੋਈ ਚੀਜ਼ ਗਵਾਚਦੀ ਹੈ ਜਾਂ ਮੋਬਾਈਲ ਗਵਾਚਿਆ ਕੰਪਲੇਂਟ ਲਿਖਾਵਾਂਗੇ ਤੇ ਕੋਈ ਕੁਝ ਕਰਨ ਵਾਲਾ ਬਣੇਗਾ ਨਾ ਸਸਵੀ ਸਾਹਿਬ ਨੂੰ ਜਾਂ ਨਾਲ ਦੀ ਟੀਮ ਨੂੰ ਕਿਦਾਂ ਪਤਾ ਲੱਗੇਗਾ ਕੋਈ ਚੀਜ਼ ਗਵਾਚੀ ਹੈ ਆਪਾਂ ਕੰਪਲੀਟ ਲਿਖਾਵਾਂਗੇ ਤੇ ਮਿਲੇਗੀ ਲਿਖਵਾਨੀ ਚਾਹੀਦੀ ਹੈ ਜ਼ਰੂਰ ਲਿਖਵਾਨੀ ਚਾਹੀਦੀ ਹੈ ਨਰਾਜਵਿੰਦਰ ਕੌਰ ਜੀ ਖਜਾਲਾ ਪਿੰਡ ਮੇਰੇ ਫੋਨ ਨੂੰ 5 ਮਹੀਨੇ ਹੋ ਗਏ ਗਵਾਚੇ ਨੂੰ ਮੈਂ ਸਿੱਧਾ ਸਾਬ ਗਈ ਸੀ ਤੇ ਉੱਥੋਂ ਰਾਹ ਚੋਂ ਰਸਤੇ ਚੋਂ ਬੱਸ ਚ ਕੇ ਨੇ ਕੱਢ ਲਿਆ ਏ ਇੱਥੇ ਬਟਾਲੀ ਨਹੀਂ ਹਾਂਜੀ ਲੱਗਦਾ ਸੀ ਕਿ ਤੁਹਾਡੇ ਮੋਬਾਈਲ ਨੂੰ ਮਿਲ ਜਾਗਾ ਪਹਿਲਾਂ ਤੇ ਨਹੀਂ ਲੱਗਦਾ ਜੇ ਕੱਲ ਦਾ ਫੋਨ ਗਿਆ ਤੇ ਫਿਰ ਲੱਗ ਗਿਆ ਫਿਰ ਲੱਭ ਗਿਆ ਦੰਦ ਲੱਗ ਰਿਹਾ ਮੋਬਾਈਲ ਬਹੁਤ ਵਧੀਆ ਲੱਗ ਰਿਹਾ ਪੈਸੇ ਖਰਚੇ ਹੀ ਤੇ ਮੁੜ ਕੇ ਮਿਲਿਆ ਨਹੀਂ ਮੇਰੇ ਕੋਲ ਤਾਂ ਛੋਟਾ ਫੋਨ ਹੀ ਮੈਨੂੰ ਕਰਦੇ ਲੈ ਕੇ ਨਹੀਂ ਸੀ ਬਹੁਤ ਵਧੀਆ ਧੰਨਵਾਦ ਕਰਦੇ ਪੰਜਾਬ ਪੁਲਿਸ ਹਾਂਜੀ ਨਹੀਂ ਵਧੀਆ ਲੱਗਣਿਆ ਬਹੁਤ ਖੁਸ਼ੀ ਮੈਨੂੰ ਪਰਸੋਂ ਦੀ ਬਹੁਤ ਖੁਸ਼ੀ ਆ ਕਿ ਮੈਂ ਆਂਡਗਵਾਂਡ ਵੀ ਦੱਸਿਆ ਕਿ ਮੇਰਾ ਫੋਨ ਲੱਭ ਗਿਆ ਬਹੁਤ ਵਧੀਆ ਲੱਗਣਿਆ ਕਿ ਮੇਰਾ ਫੋਨ ਲੱਭਾ ਪੁਲਿਸ ਦਾ ਬਹੁਤ ਧੰਨਵਾਦ ਨਹੀਂ ਪਹਿਲਾਂ ਤਾਂ ਨਹੀਂ ਹੀ ਤੇ ਚਲੋ ਲੱਗ ਗਿਆ ਵਧੀਆ ਧੰਨਵਾਦ ਪੰਜਾਬ ਪੁਲਿਸ ਦਾ ਬਟਾਲੇ ਵਾਲੀ ਪੁਲਿਸ ਦਾ ਹਾਂਜੀ ਉਹਨਾਂ ਨੂੰ ਚਾਹੀਦਾ ਲਿਖਾਉਣੀ ਚਾਹੀਦੀ ਆ ਹਾਂ ਕਿਤੇ ਨਾ ਕਿਤੇ ਮਿਲ ਵੀ ਸਕਦਾ ਹਾਂਜੀ ਮੇਰਾ ਨਾਮ ਹੀਰਾ ਲਾਲਾ ਜੀ ਮੈਂ ਦੀਨਾਨਗਰ ਤੋਂ ਆਇਆ ਹਾਂ मेरा कमाल मोबाइल हुआ सताई जनवरी मैं ड्यूटी आ रहा दीनानगर तो अमृतसर जा रहा सी और धारीवाल तो अगे सोल तक धारीवाल नौशहरे तक मेरे को मोबाइल और बस ट्रेन से रश काफ़ी सर बटाले जो तो मैं आन के ट्रेन रुकी है तो मैं मोबाइल तो कंपनी को फोन कर रहा तो मेरी जेब में मोबाइल नहीं था तो मेरा मोबाइल जो रास्ते में रश की वजह कर किसी ने जेब से निकाली है हाँ मेरे को नहीं यकीन नहीं था लेकिन मैं कुदरती उसी टाइम टूटी छोड़ के बटाले उतर गया और, और मैंने सुविधा सेंटर से कंप्लेन किया है तो कम्प्लेंट करने के बाद मैं अपने घर चला गया जहाँ दिन राम सुम निकाली है और उसके बाद मेरे को तकरीबन चार दिन पहले एक मैसेज आया ट्रेस मैसेज आया कि आपका जो रूम हुआ मोबाइल वो आपको मिल मिल रहा है तो हमने बड़ी खुशी मनाई है मतलब मन खुश हो गया कि अठारह हजार का मोबाइल है जो मिल गया तो पंजाब पुलिस ਦਾ ہم ਬਹੁਤ ਧੰਨਵਾਦੀ ਕਰਦੇ ਹਾਂ ਐਸਐਸਪੀ ਬਟਾਲਾ ਡੀਐਸਪੀ ਬਟਾਲਾ ਐਸਐਚਓ ਬਟਾਲਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿन्होने ਇਤਨੀ ਅੱਛੀ ਮਹਿਮ ਚਲਾਉਣੇ ਕੇ ਬਾਅਦ ਕਿਸੇ ਨੇ ਮੋਬਾਈਲ ਢੂੰਡ ਕੇ ਜੋ ਕਿਸ਼ਤੋਂ ਪੇ ਲੀਏ ਹੋਏ ਮੋਬਾਈਲ ਨੂੰ ਕਿਸ਼ਤੇ ਦੇ ਰਿਹਾ ਲੇਕਿਨ ਮੋਬਾਈਲ ਗੁੰਮ ਹੋ ਗਿਆ ਤੋ ਹਮ ਇਸ ਮਹਿਮ ਕੇ ਬਹੁਤ ਹੀ ਖੁਸ਼ ਹੋਏ ਹ ਜਿन्होने ਇਤਨਾ सख्त मेहनत करने के बाद इतना अच्छा उपराला तो तो किया है हम तो बटाला तो रो बटाला एस एस पी डी एस पी और एस एस और बाकी पुलिस स्टाफ के बहुत तहत दिल से धन्यवाद करते हैं तो जिन्होंने इतनी अच्छी मेहम चलाने के बाद लोगों को विश्वास दिलाया है कि पंजाब पुलिस बहुत अच्छा काम कर रही है और हो सकता है कि आने वाले समय में काफ़ी अच्छा काम और करेगी थैंक यू मेहरबानी ਗੁਰਪ੍ਰੀਤ ਖੋਰਾ ਮੈਮ ਅੱਜ ਤੁਸੀਂ ਇੱਕ ਬੜੀ ਭਾਅਤ ਗੱਲ ਕੀਤੀ ਫੋਨ ਮਿਲਿਆ ਫੋਨ ਹੱਕ ਦੇ ਕੋਲ ਹੁੰਦਾ ਜੀ ਸਰ ਤੁਹਾਡੀਆਂ ਪਿਆਰ ਦੀ ਦੰਦਾ ਜੀ ਜੁੜੀ ਸੀ ਬਿਲਕੁਲ ਸਰ ਹੁਣ ਕੀ ਕਰਨਾ ਚਾਹੋਗੇ ਫੋਨ ਅਜ ਦੁਬਾਰਾ ਵਾਪਸ ਮਿਲਿਆ ਸਰ ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਮੇਰਾ ਫੋਨ ਨਹੀਂ ਮੈਨੂੰ ਵਾਪਸ ਮਿਲਿਆ ਮੈਨੂੰ ਐਵੇਂ ਲੱਗਦਾ ਕਿ ਮੇਰੇ ਬ੍ਰਦਰ ਦੀ ਪਿਆਰ ਮੈਨੂੰ ਵਾਪਸ ਮਿਲ ਗਿਆ ਕਿ ਉਹਨਾਂ ਨੇ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਫੋਨ ਦੇ ਵਿੱਚ ਸਾਡੇ ਮੈਸੇजेस ਹੁੰਦੇ ਨੇ ਸਾਡੇ ਕੁਝ ਵਾਇਸ ਮੈਸੇਜ ਕੁਝ ਮੈਮਰੀਜ਼ ਫੋਨ ਦੇ ਚਲੋ ਅੱਜਕੱਲ ਪਿਕਚਰਸ ਫਿਰ ਰਿਕਵਰ ਹੋ ਜਾਂਦੀਆਂ ਪਰ ਜੋ ਚੈਟ ਕੀਤੀ ਹੁੰਦੀ ਹੈ ਵਾਇਸ ਮੈਸੇजेस ਹੁੰਦੇ ਉਹ ਤੇ ਰਿਕਵਰ ਨਹੀਂ ਹੁੰਦੇ ਸਰ ਇਹ ਮੇਰਾ ਮੈਂ ਕੋਰਟ ਤੋਂ ਹੀ ਵਾਪਸ ਆਂਦੀ ਪਈ ਸੀ ਤੇ ਸਕੂਟੀ ਤੇ ਮੈਂ ਖੜੇ ਹੋ ਕੇ ਗੱਲ ਹੀ ਕਰਦੀ ਪਈ ਸੀਗੀ ਤੇ ਫੋਨ ਕੁਝ ਦੋ ਜਣੇ ਆਏ ਮੋਟਰਸਾਈਕਲ ਤੇ ਮਤਲਬ ਮਫਲਡ ਫੇਸੇ ਸੀਗੇ ਟੱਕੇ ਹੋਏ ਸੀਗੇ ਉਹਨਾਂ ਦੇ ਮੂੰਹ ਤੇ ਉਹਨਾਂ ਨੇ ਮੇਰੇ ਕੋਲ ਫੋਨ ਖੋਲਿਆ ਮੈਂ ਮਤਲਬ ਟਰਾਈ ਵੀ ਕੀਤੀ ਪਿੱਛੇ ਜਾਣ ਦੀ ਬਟ ਨਹੀਂ ਉਹ ਮਤਲਬ ਪਤਾ ਹੀ ਨਹੀਂ ਲੱਗਾ ਅੱਜ ਜਦੋਂ ਮਿਲਿਆ ਤੁਸੀਂ ਕਾਫੀ ਭਾਵੁਕ ਹੋ ਗਏ ਸਰ ਆਟੋਮੈਟਿਕਲੀ ਇੰਨੀ ਵੱਡੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀ ਤੇ ਮੈਂ ਸਾਰੀ ਟੀਮ ਦੇ ਨਾਲ ਤੁਹਾਡੇ ਸਭ ਦਾ ਮੈਂ ਆਪਣੇ ਹਸਬੰਦ ਦਾ ਬਹੁਤ ਥੈਂਕਸ ਕਰਦੀ ਕਿਉਂਕਿ ਉਹਨਾਂ ਨੇ ਹੀ ਮੈਨੂੰ ਬਹੁਤ ਜ਼ਿਆਦਾ ਮਤਲਬ ਹੱਲਾਸ਼ੇਰੀ ਕਹ ਲਓ ਮਤਲਬ ਮੈਨੂੰ ਬਹੁਤ ਹੈਨਾ ਮੋਟੀਵੇਟ ਕੀਤਾ ਕਿ ਨਹੀਂ ਕੋਈ ਗੱਲ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਮੇਰੇ ਹਸਬੰਡ ਵੀ ਐਡਵੋਕੇਟ ਨੇ ਬਟਾਲਾ ਬਾਰਦੇਹੀ ਮੈਂਬਰ ਨੇ ਉਹ ਵੀ ਤੇ ਮਤਲਬ ਉਹਨਾਂ ਨੂੰ ਜ਼ਿਆਦਾ ਵਿਸ਼ਵਾਸ ਸੀਗਾ ਪੁਲਿਸ ਤੇ ਮੈਂ ਤਾਂ ਐਸੱਚ ਮੈਂ ਕਹਿ ਸਕਦੀ ਕਿ ਮੈਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਮੈਨੂੰ ਹਾਂਜੀ ਕਿ ਮੈਨੂੰ ਫੋਨ ਵਾਪਸ ਮਿਲੇਗਾ ਬਟ ਹੀ ਐਪਰੀਸ਼ੀਏਟਡ ਮੀ ਅ ਲੋਟ ਕਿ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਤੇ ਮੈਂ ਬਹੁਤ ਥੈਂਕਫੁਲ ਕਰਦੀ ਹਾਂ ਸਾਰੀ ਟੀਮ ਦਾ ਆਪਣੇ ਹਸਬੰਡ ਦਾ ਤੁਹਾਡਾ ਸਭ ਦਾ ਕਿ ਹਾਂ ਕਿ ਮੈਨੂੰ ਅੱਜ ਮੇਰਾ ਫੋਨ ਵਾਪਸ ਮਿਲਿਆ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਵਾਪਸ ਮਿਲੀ ਇਕ ਤਕਰੀਬਨ 6 ਮਹੀਨਾ ਪਹਿਲਾਂ ਅਸੀਂ ਸਟਾਰਟ ਕਰ ਲਿਆ ਸੀਗਾ ਸਾਡੇ ਕੋਲ ਸ਼ਿਕਾਇਤਾਂ ਆndੀਆਂ ਸੀਗੀਆਂ ਲੋਕਾਂ ਦੀ ਕਿਸੇ ਦਾ ਮੋਬਾਈਲ ਫੋਨ ਗੁੰਮ ਜਾਣਾ ਸੀਗਾ ਜਾਂ ਕਿਤੇ ਚੋਰੀ ਦੇ ਵੀ ਕੁਝ ਇਨਸੀਡੈਂਟਸ ਰਿਪੋਰਟ ਹੁੰਦੇ ਸੀਗੇ ਤਾਂ ਉਹਦੇ ਵਿੱਚ ਅਸੀਂ ਸਪੈਸ਼ਲ ਇੱਕ ਟੀਮ ਬਣਾਈ ਕਿ ਜਿੱਥੇ ਵੀ ਕਿਸੇ ਕੋਈ ਜਿਹੜਾ ਹੈਗਾ ਜਿਹਦਾ ਮੋਬਾਈਲ ਫੋਨ ਨਹੀਂ ਮਿਲਦਾ ਲੂਸ ਕਰਦਾ ਹੈ ਤਾਂ ਉਹਦੇ ਵਿੱਚ ਟੀਮ ਨੇ ਬਦਸਤੂਰ ਮਿਹਨਤ ਕਰਦੇ ਹੋਏ ਪਿਛਲੇ 6 ਮਹੀਨਿਆਂ ਦੇ ਵਿੱਚ ਕਰੀਬਨ 700 ਮੋਬਾਈਲ ਫੋਨ ਰਿਕਵਰ ਕਰ ਲਿਆ ਟਰੇਸ ਕਰ ਲਏ ਉਹਨਾਂ ਦੇ ਜਿਹੜੇ ਅਸਲੀ ਹੱਕਦਾਰ ਜਿਹੜੇ ਰਾਈਟਫੁੱਲ ਓਨਰਸ ਹੈ ਉਹਨਾਂ ਤੱਕ ਅਸੀਂ ਪਹੁੰਚਾਏ ਤਾਂ ਇਹ ਜਿਹੜੇ 700 ਮੋਬਾਈਲ ਫੋਨ ਹੈ ਇਹਨਾਂ ਦੀ ਜਿਹੜੀ ਮਾਰਕੀਟ ਵੈਲਿਊ ਜੇ ਤੁਸੀਂ ਵੇਖੋਗੇ ਕਰੀਬਨ ਡੇਡ ਕਰੋੜ ਦੀ ਹੈਗੀ ਤਾਂ ਮੈਂ ਜਿਸ ਤਰ੍ਹਾਂ ਦੱਸ ਵੀ ਰਿਹਾ ਸੀਗਾ ਕਿ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ ਹੈ ਇਹਦੇ ਚ ਲੋਕਾਂ ਦੀ ਜ਼ਿਆਦਾ ਹੁੰਦੀ ਹੈ ਜਾਂ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਹੈ ਕੁਝ ਫਾਈਨੈਂਸ਼ੀਅਲ ਡੀਟੇਲਸ ਵੀ ਹੁੰਦੀ ਹੈ ਤਾਂ ਕਰਕੇ ਇਹਦੀ ਵੈਲਿਊ ਇਹਦੀ ਮਾਰਕੀਟ ਵੈਲਿਊ ਨਾਲੋਂ ਕਈ ਜ਼ਿਆਦਾ ਵੱਧ ਜਾਂਦੀ ਹੈ ਤਾਂ ਇੱਕ ਫੋਨ ਦਾ ਆਪਣਾ ਇੱਕ ਇਮੋਸ਼ਨਲ ਵੈਲਿਊ ਵੀ ਹੁੰਦਾ ਹੈ ਉਹਦਾ ਆਪਾਂ ਕੋਈ ਕੀਮਤ ਲਗਾ ਹੀ ਨਹੀਂ ਸਕਦੇ ਉਹ ਨਜ਼ਰ ਵੀ ਆਇਆ ਜੀ ਅੱਜ ਸਟੇਜ 'ਤੇ ਅੱਜ ਸਟੇਜ 'ਤੇ ਆਇਆ ਜਿੱਥੇ ਇੱਕ ਮੈਡਮ ਆਈ ਸੀ ਕਿ ਐਂਡ ਸ਼ੀ ਵਾਸ ਇਨ ਟੀਅਰਸ ਜਿਹੜਾ ਮੋਬਾਈਲ ਫੋਨ ਬਟਾਲਾ ਪੁਲਿਸ ਨੇ ਉਹਨੂੰ ਲੱਭ ਕੇ ਦਿੱਤਾ ਸ਼ਿਵਾ ਸਿੰਘ ਉਹਨਾਂ ਦਾ ਡਿਸੀਜ਼ ਬ੍ਰਦਰ ਹੈ ਉਹਦੀ ਇਹ ਨਿਸ਼ਾਨੀ ਹੈ ਤਾਂ ਉਸ ਫੋਨ ਦੀ ਜਿਹੜੀ ਕੀਮਤ ਹੈ ਉਹ ਆਪਾਂ ਪੈਸਿਆਂ 'ਚ ਨਹੀਂ ਤੋਲ ਸਕਦੇ ਉਹ ਬੜੀ ਬੇਸ਼ੁਮਾਰ ਉਹਦੀ ਕੀਮਤ ਹੈ ਤਾਂ ਉਹ ਜਿਹੜੀ ਯਾਦਾਂ ਉਹਦੇ ਨਾਲ ਜੁੜੀਆਂ ਹਨ ਉਹ ਉਹਨੂੰ ਦਿੰਦੇ ਹੋਏ ਸਾਨੂੰ ਬੜੀ ਖੁਸ਼ੀ ਹੋਈ ਸਰ ਪਟਾਲਾ ਪੁਲਿਸ ਆਪਣੀ ਡਿਊਟੀ ਤੇ ਨਿਭਾ ਰਹੀ ਹੈ ਪਰ ਡਿਊਟੀ ਦੇ ਨਾਮ ਨਾਲ ਜਦੋਂ ਕੇਹਰੇ ਆ ਤੇ ਮਨੁੱਖਾਨ ਦੇਖਦੀ ਹੈ ਲੋਕਾਂ ਦੇ ਕੀਤੇ ਕੰਮ ਨੂੰ ਲੈ ਕੇ ਉਹਨੂੰ ਕੀ ਮਹਿਸੂਸ ਹੁੰਦਾ ਬਹੁਤ ਚੰਗਾ ਮਹਿਸੂਸ ਹੁੰਦਾ ਹੈ ਤਾਂ ਅਸੀਂ ਜਿਹੜਾ ਕੰਮ ਕਰਦੇ ਆ ਲੋਕਾਂ ਦੀ ਸੇਵਾ ਲਈ ਹੀ ਕਰਦੇ ਹਾਂ ਫਿਰ ਜਦੋਂ ਉਹੀ ਮੁਸਕਰਾਤੇ ਕੁਏ ਚਾਰੇ ਸਾਡੇ ਸਾਹਮਣੇ ਆਉਂਦੇ ਆ ਤਾਂ ਸਾਨੂੰ ਸਰਟੀਫਿਕੇਸ਼ਨ ਮਿਲਦੀ ਹੈ ਟੀਮ ਨੂੰ ਹੌਸਲਾ ਮਿਲਦਾ ਹੈ ਇਹ ਜਿਹੜੀ ਅਸੀਂ ਮਿਹਨਤ ਕਰਦੇ ਇਹਨੂੰ ਬਰਕਰਾਰ ਰੱਖਣ ਲਈ ਸਰ ਇਹ ਫਿਰ ਜਿੰਨਾ ਕੁ ਰਿਕਵਰ ਹੁੰਦੇ ਨੇ ਫੋਨ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ ਇਹ ਜਿਹੜੀ ਮੈਜੋਰਟੀ ਫੋਨਸ ਇਹਦੇ ਵਿੱਚ ਹੈਗੇ ਨੇ ਤਾਂ ਇਹ ਉਹ ਹੈ ਜਿਹੜੇ ਗੁੰਮਸ਼ੁਦਾ ਮੋਬਾਈਲ ਫੋਨ ਹੁੰਦੇ ਆ ਕਿਸੇ ਕੋਲੋਂ ਡਿੱਗ ਗਿਆ ਕਿਤੇ ਫੋਨ ਤਾਂ ਜੇ ਕੋਈ ਚੋਰੀ ਸ਼ੁਦਾ ਮੋਬਾਈਲ ਹੁੰਦਾ ਹੈ ਜਾਂ ਸਨੈਚਿੰਗ ਵਾਲਾ ਜਿਹੜਾ ਹੁੰਦਾ ਹੈ ਉਹ ਇਨੀਸ਼ੀਅਲੀ ਸਾਡੀ ਕੇਸ ਪ੍ਰੋਪਰਟੀ ਬੰਦੀ ਹੈ ਉਹਨੂੰ ਇਸ ਤਰੀਕੇ ਨਾਲ ਆਪਾਂ ਨਹੀਂ ਦੇ ਸਕਦੇ ਬਟ ਉਹਦੇ ਵਿੱਚ ਵੀ ਇਹ ਸਾਡੀ ਟੀਮ ਹੈ ਉਹ ਕਰਦੀ ਹੈ ਕੰਮ ਕਰਦੀ ਹੈ ਉਹਦੇ ਵਿੱਚ ਵੀ ਸਾਡੇ ਕਰੀਬਨ ਸਨੇਚਿੰਗ ਕੇਸ ਦੇ ਵਿੱਚ 30 ਮੋਬਾਈਲ ਫੋਨ ਅਸੀਂ ਰਿਕਵਰ ਕਰ ਲਿਆ ਬਟ ਉਹਦਾ ਇੱਕ ਹੋਰ ਤਰੀਕਾ ਹੁੰਦਾ ਹੈ ਉਹਨੂੰ ਵਾਪਸ ਦੇ